ਦੇਸ਼ ਨੂੰ ਆਜ਼ਾਦ ਹੋਏ ਤਕਰੀਬਨ 80 ਸਾਲ ਤੋਂ ਨੇੜੇ ਹੋ ਗਏ। ਇੱਕ ਗੱਲ ਤੁਸੀਂ ਦੇਖੀ, 80 ਸਾਲਾਂ ਵਿੱਚ ਤਰੱਕੀ ਕਿੱਥੇ ਹੋਈ? 80 ਸਾਲਾਂ ਵਿੱਚ ਤਰੱਕੀ ਸ਼ਹਿਰਾਂ 'ਚ ਹੋਈ, ਪਿੰਡਾਂ 'ਚ ਨਹੀਂ ਹੋਈ। ਉਹਦਾ ਕਾਰਨ ਕੀ ਹੈ? ਸਰਕਾਰਾਂ ਉਹਨਾਂ ਪਾਰਟੀਆਂ ਦੀ ਬਣਾਉਂਦੇ ਰਹੇ ਤੁਸੀਂ, ਜਿਹੜਾ ਕੱਲੇ ਸ਼ਹਿਰਾਂ ਦੀ ਸੋਚਦੇ ਸੀ, ਵੱਡੇ ਉਦਯੋਗਪਤੀਆਂ ਦੇ ਬਾਰੇ ਸੋਚਦੇ ਸੀ। ਅੱਜ ਦੇਖ ਲਓ, ਗੁੜਗਾਉਂ ਕਿੱਥੋਂ ਤੋਂ ਕਿੱਥੇ ਚਲੇ ਗਿਆ, ਪਰ ਰੋਹਤਕ ਦੇ ਪਿੰਡ ਉੱਥੇ ਹੀ ਤੇ ਉੱਥੇ ਹੀ ਹੈ। ਆ ਗਲਤੀ ਆਪਣੀ ਰਹੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦੇ ਦਿਲਾਂ 'ਚ ਗਰੀਬ ਪ੍ਰਤੀ, ਕਿਸਾਨ ਪ੍ਰਤੀ ਕੋਈ ਸਤਿਕਾਰ ਤੇ ਪਿਆਰ ਨਹੀਂ। ਬੀਜੇਪੀ ਕਿਤੇ ਕਿਸਾਨਾਂ ਬਾਰੇ, ਗਰੀਬਾਂ ਬਾਰੇ ਨਹੀਂ ਸੋਚ ਸਕਦੀ, ਨਾ ਕਾਂਗਰਸ ਗਰੀਬਾਂ ਬਾਰੇ, ਕਿਸਾਨਾਂ ਬਾਰੇ ਸੋਚ ਸਕਦੀ ਹੈ। ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਹੈ, ਸੇਵਾ ਕਰਨਾ ਨਹੀਂ। ਤੁਸੀਂ ਦੇਖ ਲਓ, ਰਾਜ ਕਰਨ ਵਾਸਤੇ ਕਿਤੇ ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਗੇ, ਇੱਕ ਜਾਤੀ ਨੂੰ ਦੂਜੀ ਜਾਤੀ ਨਾਲ ਲੜਾ ਕੇ ਰਾਜ ਕਰ ਲੈਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਜੇ ਧਰਮ ਦੇ ਲੋਕ ਇਕੱਠੇ ਹੋ ਸਕਦੇ ਐ, ਜਾਤੀ ਦੇ ਲੋਕ ਇਕੱਠੇ ਹੋ ਸਕਦੇ ਐ, ਫਿਰ ਕਿਸਾਨ ਕਿਉਂ ਨਹੀਂ ਇਕੱਠੇ ਹੋ ਸਕਦੇ ਤੇ ਗਰੀਬ ਕਿਉਂ ਨਹੀਂ ਇਕੱਠੇ ਹੋ ਸਕਦੇ? ਜੇ ਗਰੀਬ ਤੇ ਕਿਸਾਨ ਇਕੱਠੇ ਹੋ ਜਾਣ, ਆਪਣੀਆਂ ਪਾਰਟੀਆਂ ਨੂੰ ਤਗੜਾ ਕਰ ਲੈਣ, ਤੁਸੀਂ ਦੇਖੋਗੇ ਕਿਵੇਂ ਪਿੰਡਾਂ 'ਚ ਤੇ ਗਰੀਬਾਂ ਤੇ ਕਿਸਾਨਾਂ ਦੀ ਤਰੱਕੀ ਹੁੰਦੀ। ਅੱਜ ਦੇਸ਼ ਵਿੱਚ ਕਿਸਾਨਾਂ ਦੀ ਕੋਈ ਆਵਾਜ਼ ਨਹੀਂ, ਗਰੀਬ ਦੀ ਕੋਈ ਆਵਾਜ਼ ਨਹੀਂ। ਕਿਸਾਨੀ ਕਾਨੂੰਨ ਬਣਾਏ, ਤੁਹਾਨੂੰ ਪੁੱਛਿਆ ਨਹੀਂ ਗਿਆ। ਆ ਤਾਂ ਤੁਹਾਡੀ ਹਿੰਮਤ ਹੈ, ਤੁਸੀਂ ਲੜਾਈ ਲੜੀ ਤੇ ਤੁਸੀਂ ਵਾਪਸ ਕਰਾਏ, ਨਹੀਂ ਤਾਂ ਕਾਨੂੰਨ ਬਣ ਹੀ ਗਏ ਸੀ। ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ, ਨੈਸ਼ਨਲ ਪਾਰਟੀ ਤੇ ਖੇਤਰੀ ਪਾਰਟੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਨੈਸ਼ਨਲ ਪਾਰਟੀ ਕਿਤੇ ਸੂਬੇ ਦੀ, ਸਟੇਟ ਦੀ ਗੱਲ ਨਹੀਂ ਕਰੂਗੀ, ਉਹ ਉਸ ਸਟੇਟ ਦੀ ਗੱਲ ਕਰੂਗੀ ਜਿੱਥੇ ਜ਼ਿਆਦੇ ਮੈਂਬਰ ਪਾਰਲੀਮੈਂਟ ਆਉਂਦੇ ਐ। ਜੇ ਹਰਿਆਣਾ ਤੇ ਯੂਪੀ ਵਿੱਚ ਕੋਈ ਸਮੱਸਿਆ ਆ ਜੇ, ਨੈਸ਼ਨਲ ਪਾਰਟੀ ਦੀ ਸਰਕਾਰ ਹੋਏ, ਭਾਵੇਂ ਦੋਨੋਂ ਸੂਬਿਆਂ ਵਿੱਚ ਉਸੇ ਪਾਰਟੀ ਦਾ ਸਰਕਾਰ ਹੋਏ, ਉਹਨਾਂ ਨੇ ਯੂਪੀ ਦਾ ਸਾਥ ਦੇਣਾ ਹਰਿਆਣੇ ਨਾਲੋਂ। ਕਿਉਂ? ਕਿਉਂਕਿ ਉੱਥੇ 80 ਮੈਂਬਰ ਪਾਰਲੀਮੈਂਟ ਬਣਦੇ ਆ, ਤੁਹਾਡੇ ਤਾਂ ਇਕੱਲੇ 10 ਹੈ। ਆਹ ਫਰਕ ਹੈ।